ਅ, ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸੁਖਵਿੰਦਰ ਕੌਰ ਰੰਧਾਵਾ ਜਿਹੜੇ ਜਿਮਨੀ ਚੋਣ ਲੜ ਚੁੱਕੇ ਹਨ, ਉਹਨਾਂ ਦੀ ਜਿਹੜੀ ਬੇਟੀ ਕੰਚਨਪ੍ਰੀਤ ਕੌਰ ਦੇ ਖਿਲਾਫ ਜਿਹੜਾ ਕਿ ਅ, ਇੱਕ ਪੁਲਿਸ ਵੱਲੋਂ ਜਿਹੜਾ ਪ- ਪਰਚੇ ਵਿੱਚ ਨਾਮਜ਼ਦ ਕਰਦੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਉਸ ਨੂੰ ਲੈ ਕੇ ਜਿਹੜੀ ਕਿ ਅ, ਅਦਾਲਤ ਵਿੱਚ ਸੁਣਵਾਈ ਚੱਲ ਰਹੀ ਸੀ ਔਰ ਬੀਤੇ ਕੱਲ ਸ਼ਨੀਵਾਰ ਸ਼ਾਮ ਦੀ ਜੇ ਗੱਲ ਕਰੀਏ ਤਾਂ ਸ਼ਾਮੀ ਸਾਢੇ ਪੰਜ ਵਜੇ ਤੋਂ ਇਹ ਸੁਣਵਾਈ ਸ਼ੁਰੂ ਹੋਈ ਸੀ ਔਰ ਅੱਜ ਸਵੇਰੇ ਕਰੀਬ ਚਾਰ ਵਜੇ ਜਾ ਕੇ ਮਾਨਯੋਗ ਅਦਾਲਤ tarn taran ਵੱਲੋਂ ਜਿਹੜਾ ਕਿ ਇਸ ਦਾ ਫੈਸਲਾ ਸੁਣਾ ਦਿੱਤਾ ਗਿਆ ਹੈ, ਜਿਸ ਵਿੱਚ ਕੰਚਨਪ੍ਰੀਤ ਕੌਰ ਨੂੰ ਜਿਹੜਾ ਕੀ ਹੈ ਬਾਇੱਜ਼ਤ ਬਰੀ ਕਰ ਦਿੱਤਾ ਗਿਆ ਹੈ। ਔਰ ਇਸ ਦੌਰਾਨ ਉਹਨਾਂ ਦੇ ਵਰਕਰਾਂ ਵਿੱਚ ਕਾਫੀ ਜ਼ਿਆਦਾ ਖੁਸ਼ੀ ਪਾਈ ਜਾ ਰਹੀ ਹੈ ਔਰ ਜਿੱਥੇ ਕਿ ਅ, ਸ਼- ਜਿਹੜੇ ਕੰਚਨਪ੍ਰੀਤ ਕੌਰ ਅ, ਰੰਧਾਵਾ ਨੇ, ਉਹਨਾਂ ਨੇ ਇਸ ਜਿਹੜੇ ਫੈਸਲੇ ਦਾ ਜਿੱਥੇ ਸਵਾਗਤ ਕਰਦੇ ਆ ਅਦਾਲਤ ਦਾ ਧੰਨਵਾਦ ਕੀਤਾ ਹੈ, ਉੱਥੇ ਹੀ ਪਰਮਾਤਮਾ ਦਾ ਸ਼ੁਕਰੀਆ ਅਦਾ ਕੀਤਾ ਹੈ। ਇਸ ਦੌਰਾਨ ਜਿਹੜੀ ਅ, ਸੁਣਵਾਈ ਹੋਈ ਹੈ, ਉਸ ਦੇ ਵਿੱਚ ਜਿਹੜਾ ਦੱਸਿਆ ਗਿਆ ਹੈ ਕਿ ਅ, ਜਿਹੜੇ ਕੁ- ਕੁੱਲ ਛੇ ਵਕੀਲ ਜਿਹੜੇ ਸੀਗੇ ਉਹ ਜਿਹੜੇ ਪੇਸ਼ ਹੋਏ ਸਨ ਜਿਹੜੇ ਕੰਚਨਪ੍ਰੀਤ ਕੌਰ ਵੱਲੋਂ, ਔਰ ਉਸ ਦੌਰਾਨ ਜਿਹੜੇ ਐਡਵੋਕੇਟ ਜਨਰਲ ਵਿਭਾਗ ਵੱਲੋਂ ਵੀ ਜਿਹੜੇ ਵੱਖਰੇ ਵਕੀਲ ਦੇ ਪੇਸ਼ ਹੋਏ ਸੀ। ਦੋਵਾਂ ਵਕੀਲਾਂ ਦੀਆਂ ਜਿਹੜੀਆਂ ਦਲੀਲਾਂ ਨੂੰ ਅ, ਸਹਿਮਤੀ ਜਤਾਉਂਦੇ ਹੋਏ ਆ ਮਾਨਯੋਗ ਅਦਾਲਤ ਵੱਲੋਂ ਜਿਹੜੀ ਕਿ ਰਾਤ ਅ, ਜਿਹੜੀ ਕਰੀਬ ਇੱਕ ਵਜੇ ਤੋਂ ਲੱਗੇ ਜਿਹੜਾ ਕਿ ਫੈਸਲਾ ਸੁਣਾ- ਸੁਣਾਉਣ ਤੋਂ ਬਾਅਦ ਜਿਹੜੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਸੀ ਔਰ ਉਹ ਕਰੀਬ ਸਵੇਰੇ ਚਾਰ ਵਜੇ ਜਾ ਕੇ ਫੈਸਲਾ ਜਿਹੜਾ ਵਾ ਉਹ ਸੁਣਾਇਆ ਗਿਆ ਹੈ। ਇਸ ਦੌਰਾਨ ਇੱਥੇ ਮੌਕੇ ਤੇ ਜਿਹੜੇ ਮੌਜੂਦ ਹਨ ਅ, ਅਕਾਲੀ ਦਲ ਦੇ ਜਿਹੜੇ ਵ- ਵੱਖ-ਵੱਖ ਸੀਨੀਅਰ ਨੇਤਾ ਔਰ ਜਿਹੜੇ ਵਰਕਰ ਸੀ, ਉਹਨਾਂ ਵਿੱਚ ਕਾਫੀ ਖੁਸ਼ੀ ਪਾਈ ਜਾ ਰਹੀ ਹੈ ਔਰ ਅ, ਜਿਹੜੀ ਕੰਚਨਪ੍ਰੀਤ ਕੌਰ ਰੰਧਾਵਾ ਵਾ, ਉਹਨਾਂ ਨੇ ਵੀ ਇਸ ਦਾ ਸ਼ੁਕਰੀਆ ਅਦਾ ਕੀਤਾ ਹੈ। ਇਸ ਦੌਰਾਨ ਉਹਨਾਂ ਨੇ ਜਿਹੜੀ ਗੱਲ ਦੱਸੀ ਹੈ ਕਿ ਉਹਨਾਂ ਦੇ ਬਹਿਰੂਪੀਏ ਨਾਮ ਦੇ ਇੱਕ ਔਰਤ ਨੂੰ ਲਿਆ ਕੇ ਇੱਥੇ ਅਦਾਲਤ 'ਚ ਪੇਸ਼ ਕੀਤਾ ਗਿਆ, ਜਦਕਿ ਉਹਨਾਂ ਨੂੰ ਬੇਸਮੈਂਟ ਦੇ ਰਾਹੀਂ ਹੀ ਪੁਲਿਸ ਵੱਲੋਂ ਉੱਪਰ ਲਿਜਾਇਆ ਗਿਆ ਸੀ। ਲੇਕਿਨ ਇਸ ਦੇ ਪਿੱਛੇ ਕੀ ਕਾਰਨ ਸਨ, ਉਸ ਦੀ ਇੱਕ ਅ, ਪੁਲਿਸ ਦੇ ਖਿਲਾਫ ਵੀ ਕਾਫੀ ਜ਼ਿਆਦਾ ਉਹਨਾਂ ਨੇ ਆਪਣੇ ਰੋਸ ਜ਼ਾਹਿਰ ਕੀਤੇ ਹਨ। ਔਰ ਇਹ ਜਿਹੜੇ ਇਹਨਾਂ ਦੇ ਅ, ਮੁੱਖ ਬੁਲਾਰੇ ਹਨ ਅ, ਕ- ਕਲੇਰ, ਐਡਵੋਕੇਟ ਕਲੇਰ, ਉਹਨਾਂ ਨੇ ਵੀ ਦੱਸਿਆ ਹੈ ਕਿ ਮਾਨਯੋਗ ਅਦਾਲਤ ਵਿੱਚ ਵੀ ਇਸ ਗੱਲ ਨੂੰ ਸਾਂਝਾ ਕੀਤਾ ਗਿਆ ਸੀ ਔਰ ਇਹ ਜਿਹੜੀ ਅੱਜ ਜਿੱਤ ਹੋਈ ਹੈ ਇਹ ਸੱਚ ਦੀ ਜਿੱਤ ਹੋਈ ਹੈ। ਰਮਨ ਚਾਵਲਾ, ਜਗਬਾਣੀ ਟੀਵੀ, tarn taran.
ਦੇਖ ਰਹੇ ਹੋ ਅੱਜ?
ਅੱਜ ਕੱਲ ਤੁਹਾਨੂੰ ਜਿਹੜਾ ਕੱਲ ਅਰੈਸਟ ਕੀਤਾ ਗਿਆ ਸੀ ਮਜੀਠੇ ਤੋਂ, ਕੀ ਕਹਿਣਾ
ਪੰਜ ਪਰਚੇ ਕੀਤੇ ਗਏ ਇੱਕ ਇੱਕ ਕਰਕੇ,
ਠੀਕ ਹੈ
ਚਾਹੁੰਦੇ ਹੋ?
ਆਖਰਕਾਰ ਸੱਚਾਈ ਦੀ ਜਿੱਤ ਹੋਈ।
ਜੀ।
ਬਿਲਕੁਲ ਜੀ, ਕੱਲ ਜਿਹੜਾ ਇਹਨਾਂ ਨੇ ਪਹਿਲੋਂ ਮੇਰੀ ਇਨਵੈਸਟੀਗੇਸ਼ਨ ਸੀਗੀ ਕਿਸੇ ਕੇਸ ਦੇ ਵਿੱਚ ਮਜੀਠੇ ਥਾਣੇ 'ਚ, ਤੇ ਉੱਥੋਂ ਸ਼ਾਮ ਨੂੰ ਇਹਨਾਂ ਨੇ ਬਸ ਪੇਪਰ ਦਿਖਾਇਆ ਮੈਨੂੰ ਕਿ ਆਹ ਤੁਹਾਡੇ ਧਾਰਾਵਾਂ ਲੱਗੀਆਂ ਤੇ ਤੁਹਾਨੂੰ ਅਰੈਸਟ ਕਰਦੇ ਆ, ਤੇ ਮੈਨੂੰ ਲੈ ਕੇ ਚਲੇ ਗਏ ਆ ਉੱਥੋਂ। ਤੇ ਅੱਜ ਮੈਂ ਪਹਿਲੋਂ ਸੱਚੇ ਪਾਤਸ਼ਾਹ ਦਾ ਧੰਨਵਾਦ ਕਰਦੀ ਆ, ਜਿਹਦਾ ਓਟ ਆਸਰਾ ਲੈ ਕੇ ਹਮੇਸ਼ਾ ਮੈਂ ਤੁਰਦੀ ਆ, ਤੇ ਦੂਜਾ ਮੈਂ ਧੰਨਵਾਦ ਕਰਦੀ ਆ ਮਾਣਯੋਗ ਅਦਾਲਤ ਦਾ, ਜਿਨ੍ਹਾਂ ਨੇ ਇਨਸਾਫ ਦਿੱਤਾ ਆ ਮੈਨੂੰ, ਤੇ ਸ਼੍ਰੋਮਣੀ ਅਕਾਲੀ ਦਲ ਦਾ, ਤੇ ਜਿੰਨੇ ਵੀ ਸਾਡੇ ਨਾਲ ਭੈਣ ਭਰਾ ਮੇਰੇ ਅੱਜ ਖੜੇ ਆ, ਅੱਜ ਇੰਨੀ ਦੇਰ ਤੱਕ ਵੀ ਅੱਜ ਉਹ ਇੱਥੇ ਖੜੇ ਰਹੇ ਆ, ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦੀ ਆ।
ਤੇ ਤੁਹਾਨੂੰ ਜਦੋਂ ਉਹਨਾਂ ਨੇ ਡਿਟੇਨ ਕੀਤਾ ਕੁਝ ਉੱਥੇ ਅਹ,
ਵਰਤਾਰਾ ਕਿਸ ਤਰ੍ਹਾਂ ਦਾ ਰਿਹਾ ਜੀ?
ਵੇਖੋ ਜੀ, ਜਦੋਂ ਮੈਨੂੰ ਲੈ ਕੇ ਗਏ ਆ, ਮੈਨੂੰ ਤੇ ਧਾਰਾਵਾਂ ਦੀ ਇੰਨੀ ਨੌਲੇਜ ਨਹੀਂ ਆ ਕਿ ਕੀ ਹੁੰਦੀਆਂ ਆ, ਕਿ ਕਿਹੜੀ ਲੱਗੀ ਹੋਈ ਆ। ਤੇ ਲੈ ਕੇ ਗਏ ਆ, ਪਹਿਲੋਂ ਇਹ ਮੈਨੂੰ ਝਬਾਲ ਥਾਣੇ ਲੈ ਗਏ ਆ, ਫਿਰ tarn taran, ਅ, ਸਦਰ ਥਾਣਾ, ਫਿਰ tarn taran ਸਿਟੀ ਥਾਣਾ, ਬਸ ਇਦਾਂ ਹੀ ਕੋ- ਇਸ ਤਰ੍ਹਾਂ ਹੀ ਰੱਖਿਆ ਆ। ਤੇ ਅੱਜ ਜਿਹੜਾ ਆ ਅੱਜ ਪੇਸ਼ੀ ਕੀਤੀ ਗਈ ਆ।
ਅੱਛਾ, ਕਲੀਅਰ ਕਰੋ, ਜੋ ਤੁਸੀਂ ਅੱਜ ਕੋਰਟ ਪਹੁੰਚੇ ਸੀ, ਤੁਹਾਨੂੰ ਕਿੱਧਰ ਦੀ ਲਿਜਾਇਆ ਗਿਆ ਸੀ?
ਮੈਨੂੰ ਬੇਸਮੈਂਟ ਥਾਣੇ ਲੈ ਕੇ ਗਏ ਸੀਗੇ।
ਅੱਜ ਤੁਹਾਡੀ ਬਹਿਰੂਪੀਆ ਜਿਹੜਾ ਕੋਈ ਹੋਰ ਸੀ, ਉਹਨਾਂ ਨੂੰ ਪੇਸ਼ ਕੀਤਾ ਗਿਆ।
ਲਿਫਟ। ਹਾਂਜੀ, ਮੈਨੂੰ ਵੀ ਪਤਾ ਲੱਗਾ ਕਿ ਉਹ ਕਿਸੇ ਨੂੰ ਉਹ ਹੋਰ ਨੂੰ ਲੈ ਕੇ ਆਏ ਸੀਗੇ, ਕਿਉਂਕਿ ਮੈਨੂੰ ਬੇਸਮੈਂਟ ਥਾਣੇ ਲੈ ਕੇ ਗਏ ਸੀਗੇ।
ਅਖੀਰਲਾ ਸਵਾਲ, ਜਦੋਂ ਪਹਿਲੀ ਵਾਰ ਇੱਥੇ ਧਰਨਾ ਲੱਗਿਆ ਸੀ ਤੇ ਸੁਖਬੀਰ ਸਿੰਘ ਬਾਦਲ ਨੇ ਐਲਾਨ ਕੀਤਾ ਸੀ ਕਿ ਉਹ ਡਟ ਕੇ ਆਪਣੇ ਵਰਕਰਾਂ ਦੇ ਨਾਲ ਖੜਨਗੇ।
ਬਿਲਕੁਲ ਜੀ, ਬਿਲਕੁਲ, ਉਹ ਡਟ ਕੇ ਖੜੇ ਆ ਤੇ ਅੱਜ ਵੇਖ ਲਓ ਸਾਰੇ ਜਾਣੇ, ਜਿਹੜੀ ਪਾਰਟੀ ਜਿਹੜੀ ਆ ਸਾਡੀ ਸਾਰੀ ਅੱਜ ਸਾਡੇ ਨਾਲ ਖੜੀ ਆ ਮੋਢੇ ਨਾਲ ਮੋਢਾ ਜੋੜ ਕੇ, ਤੇ ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦੀ ਆ। ਧੰਨਵਾਦ।
ਇੱਕ ਅਖੀਰ ਇੱਕ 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 ਸਵਾਲ, ਕੀ ਲੱਗਦਾ ਕੰਚਨਪ੍ਰੀਤ ਨੂੰ ਨਿਸ਼ਾਨਾ ਕਿਉਂ ਬਣਾਇਆ ਜਾ ਰਿਹਾ ਹੈ? ਇੱਕ ਇੱਕ ਕਰਕੇ ਪੰਜ ਐਫ ਆਈ ਆਰ ਕੀਤੀ।
ਵੇਖੋ ਜੀ, ਇਹ ਤੁਸੀਂ ਵੇਖ ਹੀ ਲਿਆ ਸਰਕਾਰ ਦੇ ਕੰਮ, ਧੱਕੇਸ਼ਾਹੀ ਜਿਹੜੀ ਆ ਉਹ ਪੂਰੀ ਕਰ ਰਹੇ ਆ, ਤੇ ਮੈਂ ਸਾਰਿਆਂ ਦਾ, ਐਫ ਦਾ ਤੇ ਭਾਜੀ ਦਾ, ਸੀ ਐਸ ਦਾ ਤੇ ਭਾਜੀ ਦਾ, ਸਾਰਿਆਂ ਦਾ, ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦੀ ਹਾਂ।
ਦੇਖੋ, ਸਭ ਤੋਂ ਪਹਿਲਾਂ ਤਾਂ ਇਹ ਸੰਵਿਧਾਨ ਦੀ ਜਿੱਤ ਹੈ, ਇਹ ਰੂਲ ਆਫ ਲਾਅ ਦੀ ਜਿੱਤ ਹੈ। ਤੇ ਹੁਣ ਮੈਂ ਪੰਜਾਬ ਦੇ ਮੁੱਖ ਮੰਤਰੀ ਨੂੰ, ਪੰਜਾਬ ਦੇ ਡੀਜੀਪੀ ਸਾਹਿਬ ਨੂੰ ਇਹ ਗੱਲ ਪੁੱਛਣੀ ਚਾਹੁੰਦਾ ਕਿ ਕੀ ਪੰਜਾਬ ਨੂੰ ਜਿਹੜਾ ਅੱਜ ਇਹ ਪੁਲਿਸ ਰਾਜ ਬਣਾਇਆ, ਇਹ ਕਿਹਦੀ ਗਲਤੀ ਕਰਕੇ ਅੱਜ ਸਾਰੀ ਰਾਤ ਅਦਾਲਤ ਨੂੰ ਖੁੱਲਾ ਰਹਿ ਕੇ ਇਹ ਕੇਸ ਨੂੰ ਸੁਣਨਾ ਪਿਆ ਔਰ ਅੰਤ ਦੇ ਵਿੱਚ ਕੋਰਟ ਨੇ ਮੰਨਿਆ ਕਿ ਜਿਹੜੀ ਕੰਚਨਪ੍ਰੀਤ ਹੈ ਉਹਦੀ ਅਰੈਸਟ ਇਲੀਗਲ ਹੈ, ਅਨਕਨਸਟੀਟਿਊਸ਼ਨਲ ਹੈ, ਪੁਲਿਸ ਨੇ ਆਪਣੇ ਦਾਇਰੇ ਦੇ ਵਿੱਚੋਂ ਬਾਹਰ ਜਾ ਕੇ ਕੰਮ ਕੀਤਾ ਤੇ ਅੱਜ ਕੋਰਟ ਦੇ ਵਿੱਚ ਹੀ ਕੰਚਨਪ੍ਰੀਤ ਨੂੰ ਰਿਹਾ ਕਰ ਦਿੱਤਾ ਗਿਆ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਔਰ ਪੁਲਿਸ ਦੇ ਉੱਤੇ ਜੱਜ ਸਾਹਿਬ ਕਹਿੰਦੇ ਕਿ ਹਲੇ ਮੈਂ ਰਿਸਟ੍ਰੇਨ ਕਰ ਰਿਹਾ ਟਿੱਪਣੀ ਕਰਨ ਤੋਂ, ਮੈਂ ਹੋਰ ਵੀ ਟਿੱਪਣੀਆਂ ਕਰ ਸਕਦਾ ਸੀ। ਔਰ ਤੁਸੀਂ ਸਾਰੇ ਜਾਣਦੇ ਹੋ ਕਿ ਸਾਰਾ ਸ਼ਡਯੰਤਰ ਰਚਿਆ ਕਿੱਦਾਂ ਗਿਆ। ਦੇਖੋ, ਕੰਚਨਪ੍ਰੀਤ ਦੇ ਖਿਲਾਫ ਇਹ ਜਿਹੜੇ ਚਾਰ ਮੁਕੱਦਮੇ ਸੀ, ਇਹ ਚਾਰੇ ਚੋਣਾਂ ਦੇ ਦੌਰਾਨ ਦਰਜ ਹੋਏ। ਚੋਣਾਂ ਤੋਂ ਪਹਿਲਾਂ ਤਾਂ ਉਹਦੇ ਖਿਲਾਫ ਕੋਈ ਮੁਕੱਦਮਾ ਨਹੀਂ ਸੀ। ਚਾਰੇ ਮੁਕੱਦਮਿਆਂ ਦੇ ਵਿੱਚ ਬੇਲ ਮਿਲੀ ਕੋਰਟ ਤੋਂ। ਸਿਰਫ ਮੁੱਖ ਮੰਤਰੀ ਆਪਣੀ ਈਗੋ ਸੈਟੀਸਫਾਈ ਕਰਨ ਦੇ ਲਈ, ਕਿਉਂਕਿ ਫੜਨਾ ਸੀ। ਮੈਂ ਮੁੱਖ ਮੰਤਰੀ ਨੂੰ ਪੁੱਛਣਾ ਚਾਹੁੰਦਾ ਕਿ ਆਪਦੀ ਇਸ ਸੌੜੀ ਸਿਆਸਤ ਦੇ ਵਿੱਚ ਮੁੱਖ ਮੰਤਰੀ ਨੇ ਪੰਜਾਬੀਅਤ ਨੂੰ ਵੀ ਸ਼ਰਮਸਾਰ ਕੀਤਾ। ਪੰਜਾਬੀ ਤਾਂ ਧੀਆਂ ਭੈਣਾਂ ਦੀ ਇੱਜ਼ਤਾਂ ਦੇ ਰਾਖੇ ਮੰਨੇ ਜਾਂਦੇ ਨੇ। ਇਹ ਦਿੱਲੀੋਂ ਆਏ ਮਨੀਸ਼ ਸਿਸੋਦੀਆ ਦੇ ਸਾਮ ਦਾਮ ਦੰਡ ਭੇਦ ਤੇ ਚੱਲਣ ਵਾਲੇ ਆਮ ਆਦਮੀ ਪਾਰਟੀ ਦੇ ਲੋਕ, ਇਹਨਾਂ ਨੇ ਤਾਂ ਪੰਜਾਬੀਅਤ ਸ਼ਰਮਸਾਰ ਕੀਤੀ, ਇੱਕ ਧੀ ਨੂੰ ਰਾਤ ਨੂੰ ਗਲਤ ਅਰੈਸਟ ਕੀਤਾ। ਪਰ ਮੇਰਾ ਸਿਰ ਝੁਕਦਾ ਕਿਉਂਕਿ ਅਸੀਂ ਮਾਣਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ 'ਚ ਮੇਰੇ ਵੱਲੋਂ ਇੱਕ ਪਟੀਸ਼ਨ ਪਾਈ ਗਈ ਸੀ ਬਤੌਰ ਸ਼੍ਰੋਮਣੀ ਅਕਾਲੀ ਦਲ ਦੇ ਮੁੱਖ ਬੁਲਾਰੇ ਦੇ ਕਿ ਜੀ ਮੇਰੀ ਪਾਰਟੀ ਦੇ ਇੱਕ ਲੀਡਰ ਕੰਚਨਪ੍ਰੀਤ, ਜਿਹਨੇ ਡਟ ਕੇ ਸ਼੍ਰੋਮਣੀ ਅਕਾਲੀ ਦਲ ਦੀ ਇਹ ਜਿਹੜੀਆਂ ਵਿਧਾਨ ਸਭਾ ਦੀਆਂ ਚੋਣਾਂ ਹੋਈਆਂ ਉਹਨਾਂ 'ਚ ਲੜਾਈ ਲੜੀ, ਉਹਨੂੰ ਗਲਤ ਤਰੀਕੇ ਨਾਲ ਅਰੈਸਟ ਕੀਤਾ। ਕੋਰਟ ਨੇ ਆਰਡਰ ਪਾਸ ਕੀਤਾ ਸੀ, ਉਸੇ ਸਮੇਂ ਕੰਚਨਪ੍ਰੀਤ ਨੂੰ ਪੁਲਿਸ ਕਸਟਡੀ ਚੋਂ ਮੈਜਿਸਟ੍ਰੇਟ ਦੀ ਕਸਟਡੀ 'ਚ ਸ਼ਿਫਟ ਕੀਤਾ ਤੇ ਮੈਜਿਸਟ੍ਰੇਟ ਸਾਹਿਬ ਨੂੰ ਕਿਹਾ ਕਿ ਇਹ ਜਿਹੜਾ ਇੱਕ ਸੌ ਗਿਆਰਾਂ, ਕਿਉਂਕਿ ਕੀਤਾ ਕੀ, ਨਾਨ ਬੇਲੇਬਲ ਆਫੈਂਸ ਇੱਕ ਬੇਲੇਬਲ ਪਰਚੇ ਦੇ ਵਿੱਚ ਐਡ ਕੀਤਾ ਸੀ ਸਿਰਫ ਉਹਨੂੰ ਫੜਨ ਲਈ, ਜਿਹੜਾ ਕਿ ਸੁਪਰੀਮ ਕੋਰਟ ਤੇ ਹਾਈ ਕੋਰਟ ਦੀ ਜੱਜਮੈਂਟਸ ਕਹਿੰਦੀਆਂ ਨੇ ਕਿ ਨਹੀਂ ਕਰ ਸਕਦੇ। ਸੋ ਮੈਜਿਸਟ੍ਰੇਟ ਸਾਹਿਬ ਨੇ ਅੱਜ ਆਰਡਰ ਪਾਸ ਕਰਕੇ ਪੰਜਾਬ ਪੁਲਿਸ ਦੀ ਕਾਰਵਾਈ ਦੇ ਉੱਤੇ ਸਵਾਲ ਖੜੇ ਕੀਤੇ ਨੇ। ਅਨੈਤਿਕ ਤੌਰ ਤੇ ਉਹਨਾਂ ਨੇ ਕਿਹਾ ਕਿ ਅਨੈਤਿਕ ਕਾਰਵਾਈ ਸੀ, ਅਨਕਨਸਟੀਟਿਊਸ਼ਨਲ ਸੀ, ਇਹ ਕਾਰਵਾਈ ਸੰਵਿਧਾਨ ਦੇ ਦਾਇਰੇ ਚੋਂ ਬਾਹਰ ਜਾ ਕੇ ਹੋਈ ਸੀ। ਸੋ ਕੰਚਨਪ੍ਰੀਤ ਸਾਡੇ ਨਾਲ ਹੈ। ਸੋ ਮੈਂ ਕਹੂੰਗਾ ਕਿ ਅੱਜ ਇੱਕ ਵਾਰ ਫੇਰ ਸਾਬਤ ਹੋ ਗਿਆ ਕਿ ਜਿਹੜਾ ਪੁਲਿਸ ਅਫਸਰ ਆਪਣੇ ਦਾਇਰੇ ਚੋਂ ਬਾਹਰ ਜਾ ਕੇ ਕੰਮ ਕਰੂ, ਸੰਵਿਧਾਨ ਦੇ ਦਾਇਰੇ ਚੋਂ ਬਾਹਰ ਜਾ ਕੇ ਕੰਮ ਕਰੂ, ਉਹਦੇ ਉੱਪਰ ਅਦਾਲਤਾਂ ਬੈਠੀਆਂ ਨੇ। ਹੁਣ ਅਦਾਲਤਾਂ 'ਚ ਜਵਾਬਦੇਹੀ ਹੋਈ ਅਫਸਰਾਂ ਦੀ ਹੋਈ ਹੈ। ਸ਼ਰਮਸਾਰ ਕਿਹਨੂੰ ਹੋਣਾ ਪਿਆ? ਉਹੀ ਅਫਸਰਾਂ ਨੂੰ ਜਿਹੜੇ ਸਾਮ ਦਾਮ ਦੰਡ ਭੇਦ ਤੇ ਚੱਲਦੇ ਸੀ। ਸ਼ਰਮਸਾਰ ਕਿਹਨੂੰ ਹੋਣਾ ਪਿਆ? ਜਿਹੜੇ ਕਿ ਆਮ ਆਦਮੀ ਪਾਰਟੀ ਨੇ, ਮੈਂ ਫਿਰ ਮੈਂ ਉਹ ਨਿੱਜੀ ਟਿੱਪਣੀਆਂ ਨਹੀਂ ਕਰਨੀਆਂ ਚਾਹੁੰਦਾ ਕਿ ਇੰਨਾ ਜ਼ੋਰ ਲਾਤਾ, ਦਿੱਲੀੋਂ ਵਕੀਲ, ਚੰਡੀਗੜ੍ਹੋਂ ਵਕੀਲ ਲਿਆਂਦੇ ਤੇ ਅੰਤ ਦੇ ਵਿੱਚ ਜਿੱਤਿਆ ਤਾਂ ਕਾਨੂੰਨ।
ਕਲੇਰ ਸਾਹਿਬ,
ਫਿਰ ਸਾਰਿਆਂ ਨੂੰ ਇਹ ਸਮਝ ਲੈਣਾ ਚਾਹੀਦਾ ਕਿ ਕੋਈ ਵੀ ਅਫਸਰ ਇਹ ਸਰਕਾਰ ਦੇ ਕਹੇ ਤੇ ਨਾ ਚੱਲੇ। ਇਹਨਾਂ ਦਾ ਤਾਂ ਇੱਕ ਸਾਲ ਰਹਿ ਗਿਆ, ਇਹਨਾਂ ਨੂੰ ਤਾਂ ਆਪਣੀ ਦੋ ਹਜ਼ਾਰ ਸਤਾਈ ਦੀ ਹਾਰ ਦਿਖ ਰਹੀ ਹੈ। ਅਫਸਰਾਂ ਦੇ ਲੰਬੇ ਕਰੀਅਰ ਨੇ, ਸਾਰੇ ਸਾਡੇ ਭਰਾ ਨੇ। ਇਹ ਕੋਈ ਪੰਜਾਬ ਪੁਲਿਸ ਕੋਈ ਬਾਹਰੋਂ ਥੋੜਾ ਆਈ ਹੈ, ਇਹ ਪੰਜਾਬ ਦੇ ਨੇ। ਇਹ ਆਪਣੇ ਫਰਜ਼ ਪਛਾਣਨ, ਵਰਦੀ ਦੀ ਮਰਿਆਦਾ ਨੂੰ ਸਮਝਣ ਤੇ ਦਾਇਰੇ ਦੇ ਵਿੱਚ ਰਹਿ ਕੇ ਕੰਮ ਕਰਨ।
ਕਲੇਰ ਸਾਹਿਬ, ਕਲੇਰ ਸਾਹਿਬ, ਤੁਹਾਨੂੰ ਟੋਕ ਰਿਹਾ। ਤੁਸੀਂ ਇਸ ਵੇਲੇ ਕੰਚਨਪ੍ਰੀਤ ਤੁਹਾਡੇ ਨਾਲ ਨੇ। ਥੋੜੀ ਦੇਰ ਪਹਿਲਾਂ ਜਦੋਂ ਤਸਵੀਰਾਂ ਮੀਡੀਆ ਦੇ ਵਿੱਚ ਵਾਇਰਲ ਹੋਈਆਂ ਤਾਂ ਉਸ ਵੇਲੇ ਕਾਲੇ ਰੰਗ ਦੇ ਪਹਿਰਾਵੇ ਦੇ ਵਿੱਚ ਇੱਕ ਲੇਡੀ, ਪਤਾ ਨਹੀਂ ਉਹ ਪੁਲਿਸ ਵਾਲੀ ਸੀ ਜਾਂ ਕੌਣ ਹੈ, ਉਹ ਸਾਰੇ ਮੀਡੀਆ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ ਪਹੁੰਚੀਆਂ ਤਸਵੀਰਾਂ ਕਿ ਉਹ ਦੱਸਿਆ ਗਿਆ ਕਿ
ਉਹਨੂੰ ਜਿਹੜਾ ਪੇਸ਼ ਕੀਤਾ ਗਿਆ, ਮੀਡੀਆ ਸਾਹਮਣੇ ਇੱਕ ਗੁੰਮਰਾਹ ਕੀਤਾ ਗਿਆ ਜੀ।
ਜਿਹੜਾ ਮੀਡੀਆ ਨੂੰ ਗੁੰਮਰਾਹ ਕੀਤਾ ਗਿਆ ਜੀ, ਕਿਉਂਕਿ
ਉਹ ਕੰਚਨਪ੍ਰੀਤ।
ਕਿਸ ਤਰ੍ਹਾਂ ਦੇ ਸਾਰਿਆਂ ਨੂੰ ਡੀਕ ਸੀ ਸਟੇਜ।
ਮੀਡੀਆ ਨੂੰ ਨਹੀਂ, ਪੰਜਾਬ ਦੀ ਜਨਤਾ ਨੂੰ, ਕਿਉਂਕਿ ਅਸੀਂ ਸਾਰੀ ਉਹ ਲਾਈਵ ਤਸਵੀਰਾਂ ਪਹੁੰਚਾਈਆਂ ਕਿ ਕੰਚਨਪ੍ਰੀਤ ਅਦਾਲਤ 'ਚ ਪਹੁੰਚੀ ਹੈ।
ਦੇਖੋ, ਮੈਂ ਮਤਲਬ ਮੈਂ ਤਾਂ ਕਹਿਣਾ ਕਿ ਆਮ ਆਦਮੀ ਪਾਰਟੀ ਕਿਹੜਾ ਉਹ ਵਰਗ ਹੈ ਜਿਹਦੇ ਨਾਲ ਕੋਝੇ ਮਜ਼ਾਕ ਨਹੀਂ ਕਰ ਰਹੀ। ਤੁਸੀਂ ਦੇਖੋ ਵੀ ਜਿਨ੍ਹਾਂ ਨੇ ਅਦਾਲਤ ਦੇ ਹੁਕਮਾਂ ਦੀਆਂ ਧੱਜੀਆਂ ਉਡਾਤੀਆਂ। ਸੁਪਰੀਮ ਕੋਰਟ ਤਾਂ ਕਹਿੰਦੇ ਆ ਕਿ ਭਾਈ ਜੇ ਕਿਸੇ ਕੇਸ 'ਚ ਇੰਟਰਿਮ ਬੇਲ ਮਿਲੀ ਹੈ, ਬੰਦਾ ਇਨਵੈਸਟੀਗੇਸ਼ਨ ਜੁਆਇਨ ਕਰਨ ਗਿਆ, ਜੇ ਉਹਦੇ 'ਚ ਕੋਈ ਵੱਧ ਵੀ ਧਾਰਾ ਗਈ ਤਾਂ ਤੁਸੀਂ ਅਰੈਸਟ ਨਹੀਂ ਕਰ ਸਕਦੇ, ਸੁਪਰੀਮ ਕੋਰਟ ਕਹਿ ਰਹੀ ਹੈ। ਤੇ ਸਾਡੀ ਪੰਜਾਬ ਪੁਲਿਸ ਇਹ ਸਰਕਾਰ ਦੇ ਹੱਥਾਂ ਚੜ੍ਹ ਕੇ ਆਪਦੇ ਆਪ ਨੂੰ ਕੋਰਟ ਤੋਂ ਵੱਡਾ ਸਮਝਦੀ ਹੈ। ਇਸੇ ਤਰੀਕੇ ਜੋ ਅੱਜ ਮੀਡੀਆ ਦੇ ਨਾਲ ਕੀਤਾ ਗਿਆ, ਇੱਕ ਲੜਕੀ ਨੂੰ ਕੰਚਨਪ੍ਰੀਤ ਬਣਾ ਕੇ ਜਿਸ ਤਰੀਕੇ ਦਾ ਖੇਡ ਖੇਡਿਆ ਗਿਆ, ਉਹਦੀ ਕਰੜੇ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਹਾਂ। ਮੀਡੀਆ ਦਾ ਸਮਾਜ ਦੇ ਵਿੱਚ ਇੱਕ ਬਹੁਤ ਵੱਡਾ ਰੋਲ ਹੈ ਤੇ ਮੀਡੀਆ ਦੇ ਨਾਲ ਐਸਾ ਜੇ ਕੋਝਾ ਮਜ਼ਾਕ ਕੀਤਾ ਤਾਂ ਬੇਹੱਦ ਸ਼ਰਮਿੰਦਗੀ ਦੀ ਗੱਲ ਹੈ। ਪਰ ਮੈਂ ਤੁਹਾਨੂੰ ਭਰਾਓ ਕਹਿਣਾ ਕਿ ਜਿਨ੍ਹਾਂ ਨੇ ਪੰਜਾਬੀਅਤ ਹੀ ਸ਼ਰਮਸਾਰ ਕਰਤੀ, ਜਿਨ੍ਹਾਂ ਨੇ ਧੀ ਤੇ ਪਰਚਾ ਦੇ ਕੇ ਰਾਤ ਨੂੰ ਉਹਨੂੰ ਥਾਣੇ 'ਚ ਚੱਕ ਲਿਆ, ਤਾਂ ਇਹ ਤਾਂ ਇਹ ਸਰਕਾਰ ਤੋਂ ਤੁਸੀਂ ਹੋਰ ਤਵੱਕੋ ਰੱਖ ਵੀ ਕੀ ਸਕਦੇ?
ਕਲੇਰ ਸਾਹਿਬ, ਅੱਜ ਡਿਸੀਜਨ ਕੀ ਹੋਇਆ?
ਹੁਣ ਇਹ ਸਰ ਕੋਈ ਫੈਸਲਾ ਦੱਸ ਦਿਓ ਕੀ ਹੈ ਅੱਜ ਦਾ, ਦੁਬਾਰਾ ਦੱਸ ਦਿਓ ਜੀ ਫੈਸਲਾ,
ਫਾਈਨਲ ਅੱਜ ਅੱਜ ਫਾਈਨਲ ਡਿਸੀਜਨ ਕੀ ਹੋਇਆ? ਡਿਸੀਜਨ ਕੀ ਹੋਇਆ?
ਜਿਹੜਾ ਦੇਖੋ, ਮਾਣਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਹੁਕਮਾਂ ਤੇ ਅੱਜ ਦੀ ਕੋਰਟ ਹੀਅਰਿੰਗ ਹੋਈ।
ਜਜਮੈਂਟ ਕੀ ਹੈ?
ਕੋਰਟ ਹੀਅਰਿੰਗ ਦੇ ਵਿੱਚ ਜਿਹੜੀ ਕੰਚਨਪ੍ਰੀਤ ਦੀ ਅਰੈਸਟ ਸੀ ਉਹਦੇ ਉੱਤੇ ਬਹਿਸ ਹੋਈ ਔਰ ਕੋਰਟ ਨੇ ਇਹ ਮੰਨਿਆ ਕਿ ਕੰਚਨਪ੍ਰੀਤ ਦੀ ਜਿਹੜੀ ਕੱਲ ਅਰੈਸਟ ਕੀਤੀ ਗਈ ਹੈ, ਕਿਉਂਕਿ ਵਾਧਾ ਜੁਰਮ ਕਰਕੇ ਕੀਤੀ ਹੈ, ਉਹ ਪਰਚਾ ਤਾਂ ਸਾਰਾ ਬੇਲੇਬਲ ਸੀ, ਨਾਨ ਬੇਲੇਬਲ ਇੱਕ ਸੌ ਗਿਆਰਾਂ ਧਾਰਾ ਜਿਹੜੀ ਜੋੜੀ ਗਈ, ਉਹ ਕੰਚਨਪ੍ਰੀਤ ਤੇ ਨਹੀਂ ਲੱਗ ਸਕਦੀ ਸੀ। ਸੋ ਉਹ ਅਰੈਸਟ ਨੂੰ ਕੋਰਟ ਨੇ ਅਨਕਨਸਟੀਟਿਊਸ਼ਨਲ ਕਿਹਾ। ਕੋਰਟ ਨੇ ਬੜੇ ਸਖਤ ਲਫ਼ਜ਼ ਪੰਜਾਬ ਪੁਲਿਸ ਦੀ ਕਾਰਵਾਈ ਤੇ ਵਰਤੇ ਨੇ। ਇੱਕ ਕੋਰਟ ਨੇ ਕਿਹਾ ਕਿ ਜਿਹੜੀ ਕਾਰਵਾਈ ਹੈ, ਇਹ ਸੰਵਿਧਾਨ ਦੇ ਕਾਨੂੰਨ ਦੇ ਹਰ ਦਾਇਰੇ ਚੋਂ ਬਾਹਰ ਜਾ ਕੇ ਕੀਤੀ ਗਈ ਔਰ ਅੱਗੇ ਤੋਂ ਤਾੜਨਾ ਕੀਤੀ ਹੈ ਪੰਜਾਬ ਪੁਲਿਸ ਨੂੰ ਕਿ ਐਸੀਆਂ ਕਾਰਵਾਈਆਂ ਨਾ ਕਰੇ। ਸੋ ਇੱਕ ਬਹੁਤ ਵੱਡਾ, ਇਹ ਮੈਂ ਕਹਿੰਦਾ ਕਿ ਤਮਾਚਾ ਪੰਜਾਬ ਪੁਲਿਸ ਦੇ ਮੂੰਹ ਤੇ ਕੋਰਟ ਨੇ ਮਾਰਿਆ ਤੇ ਉਹਨਾਂ ਨੂੰ ਦੱਸਿਆ ਕਿ ਕੋਰਟ ਸਭ ਤੋਂ ਵੱਡੀ ਹੈ, ਸੰਵਿਧਾਨ ਸਭ ਤੋਂ ਵੱਡਾ ਹੈ, ਕਾਨੂੰਨ ਸਭ ਤੋਂ ਵੱਡਾ ਹੈ। ਕਾਨੂੰਨ ਤੋਂ ਉੱਪਰ ਨਾ ਕੋਈ ਪੁਲਿਸ ਹੈ, ਨਾ ਕੋਈ ਮੁੱਖ ਮੰਤਰੀ ਹੈ।
ਜ਼ਮਾਨਤ ਜ਼ਮਾਨਤ ਹੋਈ ਹੈ ਜਾਂ ਬਰੀ ਹੋਇਆ?
ਖਤਮ, ਰਿਲੀਜ਼, ਉਹ ਖਤਮ। ਜਿਹੜੇ ਪਰਚੇ 'ਚ ਫੜਿਆ ਸੀ, ਉਹ ਕੋਰਟ ਨੇ ਉਹਨੂੰ ਸੈੱਟ ਅਸਾਈਡ ਕਰਤਾ। ਇਹ ਰਿਲੀਜ਼ ਹੋ ਗਏ ਨੇ, ਕੋਈ ਜ਼ਮਾਨਤ ਨਹੀਂ। ਉਹ ਗਲਤ ਫੜਿਆ ਸੀ, ਰਿਲੀਜ਼ ਕਰਤਾ।
ਤੇ tarn taran ਦੇ ਇਤਿਹਾਸ 'ਚ ਪਹਿਲੀ ਕਾਰਵਾਈ ਅਦਾਲਤ ਦੀ ਜਿਹੜੀ ਇੰਨੀ ਲੰਬੀ ਚੱਲੀ, ਰਾਤ ਦੇਰ ਰਾਤ ਤੱਕ ਚੱਲੀ।
ਦੇਖੋ, ਇਤਿਹਾਸ ਲਿਖੇ ਜਾਂਦੇ ਨੇ, ਪਰ ਬੜੀ ਚੰਗੀ ਗੱਲ ਹੈ, ਮੈਂ ਕਹੂੰਗਾ ਕਿ tarn taran ਦੇ ਕੀ ਪੰਜਾਬ ਦੇ ਇਤਿਹਾਸ 'ਚ ਪਹਿਲੀ ਵਾਰ ਹੋਇਆ ਕਿ ਰਾਤ ਨੂੰ ਕੋਰਟ ਲੱਗੀ। ਮੈਂ ਸਟਾਰਟਿੰਗ ਕਿੱਥੋਂ ਕੀਤੀ ਸੀ ਕਿ ਕੋਰਟ ਲੱਗੀ ਕਿਉਂ? ਕੋਰਟ ਲੱਗੀ ਕਿਉਂਕਿ ਇਹ ਵਧੀਕੀ ਪੰਜਾਬ ਪੁਲਿਸ ਦੀ ਹੈ, ਇਹ ਗਲਤੀ ਅਫਸਰਾਂ ਦੀ ਹੈ, ਇਹ ਗਲਤੀ ਸਰਕਾਰ ਦੀ ਹੈ ਜਿਹੜੇ ਵੈਂਡੇਟਾ ਪੋਲਿਟਿਕਸ ਕਰਦੇ ਨੇ। ਪਰ ਸਾਡਾ ਸਿਰ ਝੁਕਦਾ ਅਦਾਲਤ ਅੱਗੇ, ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢਿਆ, ਇਨਸਾਫ ਦਿੱਤਾ। ਔਰ ਅੱਜ ਕੰਚਨਪ੍ਰੀਤ ਕੋਰਟ ਤੋਂ ਬਾਹਰ, ਜਿਹੜੇ ਕੰਚਨਪ੍ਰੀਤ ਨੂੰ ਪੁਲਿਸ ਉਰੇ ਦਿਖਾ ਰਹੇ ਸੀ ਕਿ ਜੀ ਮੁੱਖ ਮੰਤਰੀ ਦੇ ਕਹਿਣ ਤੇ ਲੈ ਕੇ ਆਈ, ਅਦਾਲਤ ਦੇ ਵਿੱਚ ਐਡੀ ਤਾਕਤ ਆ, ਉਹ ਕੰਚਨਪ੍ਰੀਤ ਅੱਜ ਸਾਡੇ ਨਾਲ, ਅਕਾਲੀ ਦਲ ਦੇ ਯੋਧਿਆਂ ਨਾਲ ਵਾਪਸ ਚੜ੍ਹਦੀ ਕਲਾ ਚ ਅਸੀਂ ਜਾ ਰਹੇ।
ਬੋਲੇ ਸੋ ਨਿਹਾਲ।
ਕੰਚਨ ਜੀ।